ਚੱਲ ਪਰਿਓ।
ਮੇਰੇ ਉੱਤੇ ਕਾਹਦਾ ਪਾਈ ਜਾਂਦਾ ਯਾਰ, ਕਮਾਲ ਹੋਈ ਪਈ ਆ।
ਲੈ ਤੇਰੇ ਤੇ ਕਮਾਲ ਹੋ ਗਈ, ਤੂੰ ਇਹ ਕਿਵੇਂ ਯਾਰ, ਤੂੰ ਰੇਹ ਠੋਕੀ ਜਾਣਾ ਮੇਰੇ ਤੇ।
ਹਾਂ ਭਾਊ, ਕੀ ਕਰਨ ਡਿਆ?
ਹੈਂ?
ਕੀ ਕਰਨ ਡਿਆ?
ਕਰਨਾ ਕੀ ਆ, ਆਹ ਦਿਮਾਗ ਜਿਹਾ ਥੋੜਾ ਜਿਹਾ ਹਿੱਲਿਆ ਪਿਆ ਸੀ, ਮੈਂ ਖੰਡ ਪਾ ਆਈਏ ਕਣਕ ਨੂੰ। ਤੂੰ ਖਾਣੀ ਖੰਡ?
ਮੈਂ ਤਾਂ ਨਹੀਂ ਖਾਣੀ ਖੰਡ, ਤੂੰ ਖਾ।
ਹਾਂ ਫੇਰ ਨਹੀਂ, ਤੂੰ ਪੁੱਛਦਾ ਨਾ ਕੀ ਕਰਨ ਡਿਆ, ਰੇਹ ਪਾਉਣੀ ਕਣਕ ਨੂੰ, ਹੋਰ ਕੀ ਪਾਉਣਾ ਤੇ ਮੈਂ ਖੰਡ ਪਾਉਣੀ ਕਣਕ ਨੂੰ।
ਅਰੇ ਇਹ ਤਾਂ ਮੈਨੂੰ ਲੱਗਦਾ ਦੁਕਾਨ ਤੋਂ ਲਿਆ ਤੂੰ, ਉਹ ਖੰਡ ਲੱਗਦਾ।
ਖੰਡ ਲੱਗਦੀ ਤੈਨੂੰ?
ਹਾਂ, ਮੈਂ ਤਾਂ ਕਿਉਂ ਖਾਵਾਂ?
ਲੈ ਖਾ ਲਾ ਫਿਰ, ਕਰ ਖਾ ਲਾ। ਹਾਂ ਮੈਂ ਤਾਂ ਕਿਉਂ ਖਾਵਾਂ? ਚੱਲ ਫਿਰ ਸਿਰ ਵੀ ਨਾ ਖਾ ਜੇ ਨਹੀਂ ਖੰਡ ਖਾਣੀ ਤਾਂ ਚੱਲ।
ਮੈਂ ਤੈਨੂੰ ਪਾਉਣ ਦਾ ਢੰਗ ਹੈ ਨਹੀਂ ਮੈਨੂੰ ਰੇ, ਮੈਂ ਤੈਨੂੰ ਦੱਸਦਾ ਕਿਵੇਂ ਪਾਈਦੀ ਆ।
ਇਹ ਕੱਲ ਦੀ ਭੂਤ ਨਹੀਂ ਸੁਣਿਆ, ਚੱਲ ਤੂੰ ਸੁਣਾਏਗਾ ਰੇ।
ਮੈਨੂੰ ਚਾਰ ਸਾਲ ਹੋ ਗਏ ਵਾਹੀ ਕਰਦੇ ਨੂੰ।
ਹਾਂ ਮੈਂ ਤਾਂ ਅਜੇ ਹੁਣੇ ਸਿੱਖਿਆ ਸੀ, ਅੱਜ ਹੀ ਮੈਂ ਪੈਲੀ ਲਈ ਸੀ, ਅੱਜ ਹੀ ਬਸ ਪਾਉਣ ਲੱਗ ਗਿਆ। ਹੂੰ, ਤੈਨੂੰ ਚਾਰ ਸਾਲ ਹੋ ਗਏ ਤਾਂ।
ਯਾਰ ਉਰੇ ਫੜਾ ਯਾਰ, ਮੈਂ ਤੈਨੂੰ ਪਾ ਕੇ ਦਿਖਾਉਣਾ।
ਉਹ ਖੜ ਜਾ ਤੂੰ ਕਾਲਾ, ਤੈਨੂੰ ਪੁੱਛਿਆ ਵੀ ਤੂੰ ਕਰਨੀ ਕਿ ਨਹੀਂ ਕਰਨੀ ਹੈ?
ਤੂੰ ਜਵਾਕਾਂ ਤਰ੍ਹਾਂ ਕਰੀ ਜਾਂਦਾ,
ਚੱਲ ਪਰਿਓ।
ਮੇਰੇ ਉੱਤੇ ਕਾਹਦਾ ਪਾਈ ਜਾਂਦਾ ਯਾਰ, ਕਮਾਲ ਹੋਈ ਪਈ ਆ।
ਲੈ ਤੇਰੇ ਤੇ ਕਮਾਲ ਹੋ ਗਈ, ਤੂੰ ਇਹ ਕਿਵੇਂ ਯਾਰ, ਤੂੰ ਰੇਹ ਠੋਕੀ ਜਾਣਾ ਮੇਰੇ ਤੇ।
ਮੈਂ ਤੈਨੂੰ ਦੱਸਦਾ ਪਿਆ ਤੇ ਤੂੰ ਮੇਰੇ ਤੇ ਰੇ ਪਾਈ ਜਾਂਦਾ, ਕਮਾਲ ਹੋਈ ਪਈ। ਬੰਦਾ ਹੈਗਾ ਤੂੰ?
ਤੂੰ ਦੱਸਣ, ਮੈਂ ਤੈਨੂੰ ਪੁੱਛਿਆ ਤੈਨੂੰ ਮੈਂ ਵੀ ਰੇਹ ਮੈਨੂੰ ਪੁ- ਦੱਸ ਤੂੰ ਬੰਦਾ ਕੀ ਹੈ?
ਤੂੰ ਬੰਦਾ ਕੀ ਹੈ?
ਚੱਲ ਪਰੇਗਾ। ਮੈਂ ਤੈਨੂੰ ਮੈਂ ਪੁੱਛਿਆ ਵੀ ਮੈਨੂੰ ਦੱਸ ਤੂੰ ਵੱਲ ਆ ਇੱਥੇ ਮੈਂ ਪਹਿਲਾਂ ਸੱਤ ਕਿੱਲਿਆਂ ਨੂੰ ਪਾ ਕੇ ਆਇਆ, ਤੂੰ ਦੱਸਿਆ ਸੀ ਮੈਨੂੰ?
ਉਰੇ ਲਿਆ, ਮੈਂ ਪਾ ਕੇ ਦਿਖਾਵਾਂ। ਰੇ ਖਿਲਾਰਨ ਦੀ ਅਕਲ ਨਹੀਂ ਗੀ ਐ ਐ ਜੇ ਲਾਈ ਜਾਂਦਾ ਬਾਵਾਂ ਜੀਆਂ।
ਅਗਲ ਨਹੀਂ ਹੈਗੀ ਤੈਨੂੰ ਬਾਹਲੀ ਆ। ਆ ਫੜ ਲੈ, ਖਵਾਰ ਕੇ ਵਿਖਾ।
ਠੰਡ ਨਾਲ ਤੂੰ ਉਂਝ ਠਰਿਆ ਪਿਆ,
ਹਾਂ ਤੇ ਠੰਡ ਹੈਗੀ ਆ ਤੇ ਤੂੰ ਤੂੰ ਆ ਗਿਆ ਲਹੂ ਪੀਣ ਨੂੰ ਤੜਕੇ, ਦੱਸ।
ਐ ਖਿਲਾਰੀ ਦੀ ਆ।
ਲੈ ਲੈ ਝੋਲੀ ਐ ਫੜੀ ਹੁੰਦੀ ਆ, ਝੋ- ਝੋਲੀਆਂ ਮੋਢੇ 'ਚ ਪਾਉਂਦੇ ਹੁੰਦੇ ਐ ਕਰਕੇ, ਐ ਕਰਕੇ ਮੋਢੇ।
ਹੋਰ ਕਿਵੇਂ ਫੜੀ ਜਾ? ਉਹ ਮੈਂ ਤੈਨੂੰ ਢੰਗ ਦੱਸਦਾ ਸੀ,
ਤੂੰ ਰਹਿਣ ਦੇ ਢੰਗ ਦੱਸਣ ਨੂੰ, ਤੂੰ ਆਪ ਆਪ ਦਾ ਮੋਹ ਕਰ ਕੰਮ ਜਾ ਕੇ ਜਾ।
ਮੈਂ ਤੈਨੂੰ ਢੰਗ ਦੱਸਦਾ ਸੀ। ਮੈਂ ਤਾਂ ਕੰਮ ਕਰੀ ਜਾਂਦਾ, ਮੈਂ ਤਾਂ ਵੇਖਦਾ ਸੀ ਕੀ ਕਰਨ ਡਿਆ ਏ।
ਡਿਆ ਡਿਆ ਇੱਥੇ ਜਾ, ਉੱਥੇ ਅੱਗ ਮਚਾ ਦੇ, ਕੋਈ ਅੱਗ ਸਕਾ ਦੇ, ਚਾਹ ਪਿਆ ਦੇ, ਉਹ ਤਾਂ ਤੇਰੇ ਤੋਂ ਹੋਇਆ ਨਹੀਂ ਹੈਂ।
ਮੈਂ ਤਾਂ ਤੈਨੂੰ ਇੱਥੇ ਵੱਲ ਦੱਸਣਾ ਆ, ਤੂੰ ਗੁੱਸਾ ਆ ਪਿਆ, ਠੰਡ ਦਾ ਠਰਿਆ ਪਿਆ। ਅੱਗ ਅੱਗ ਸੇਕ ਜਾ ਕੇ,
ਵੱਲ ਅੱਛਾ ਵੱਲ ਤੂੰ ਮੈਨੂੰ ਕਿਉਂ ਦੱਸਣਾ? ਮੈਂ ਤੈਨੂੰ ਪੁੱਛਿਆ ਵੱਲ ਦਾ?
ਜਾ ਅੱਗ ਸੇਕ ਲੈ ਜਾ ਕੇ।
ਜਾ ਤੂੰ ਯਾਰ ਪਰੇ ਚੱਲ, ਨਹੀਂ ਤੇਰੇ ਉੱਤੇ ਪਾ ਦੂੰਗਾ।
ਕਮਾਲ ਹੋਈ ਪਈ ਯਾਰ, ਮੈਂ ਉੱਤੇ ਪਾਈ ਜੰਨਾ, ਤੂੰ ਉੱਤੇ ਪਾ ਦੇਂਗਾ, ਖਲਾਰੀ ਜੰਨਾ ਤੂੰ ਹੈਂ।
ਹਾਂ ਪਾ ਉੱਤੇ ਪਾ ਦੂੰਗਾ ਮੈਂ, ਪਾ ਦੂੰਗਾ ਰੇ ਮੈਂ ਉੱਤੇ। ਹਾਂ ਤੈਨੂੰ ਪੁੱਛਿਆ ਮੈਂ? ਹਾਂ ਤੈਨੂੰ ਮੈਂ, ਅਸੀਂ ਤੁਹਾਨੂੰ ਬੁਲਾਉਂਦੇ ਨਹੀਂ, ਤੁਸੀਂ ਆਉਂਦੇ ਕੀ ਨਾ ਸਾਡੇ ਖੇਤ ਚ ਲੈਣ ਕੀ ਆਉਂਦੇ ਜੀ? ਜਦੋਂ ਅਸੀਂ ਤੁਹਾਨੂੰ ਮਗਰੋਂ ਲਾਇਆ ਪਰਾਂ ਦਾ ਖੜਾ ਸੀ।
ਮਗਰੋਂ ਲਾਇਆ, ਮੈਂ ਆਖਿਆ ਯਾਰ ਫਿਰ ਕੀ ਆ, ਲੜਾਈ ਹੋਈ ਆ ਆਪਣੀ, ਵਿਗੜੀ ਹੋਈ ਆ।
ਹਾਂ ਜਦੋਂ ਤੁਹਾਨੂੰ ਬੁਲਾਉਂਦੇ ਨਹੀਂ ਸੀ, ਨਾ ਕਦੇ ਗਲੀ 'ਚ ਲੰਘਦੇ ਨੂੰ ਬੁਲਾਇਆ, ਨਾ ਕਦੇ ਵੱਟ ਨਾਲ ਵੱਟ ਸਾਂਝੀ ਅਸੀਂ ਕਦੋਂ ਬੁਲਾਇਆ ਕਦੇ?
ਮੈਂ ਆਖਿਆ ਚੱਲ ਕੋਈ ਨਹੀਂ, ਵਿਗੜੀ ਹੋਈ, ਮੈਂ ਕਿਹਾ ਢੰਗ ਦੱਸ ਗਿਆ ਮਾੜਾ ਜਾ।
ਉਹ ਨਹੀਂ ਨਹੀਂ ਸਾਨੂੰ ਢੰਗਾਂ ਢੁੰਗਾਂ ਦੀ ਲੋੜ ਹੈ, ਅਸੀਂ ਤਾਂ ਬਿਨਾਂ ਢੰਗਾਂ ਤੋਂ ਠੀਕ ਆ।
ਭਲਾ ਕਰਨ ਦਾ ਕੋਈ ਫਾਇਦਾ ਨਹੀਂ ਅੱਜ ਕੱਲ ਬਈ ਲੋਕਾਂ ਦਾ।
ਬਈ ਭਲਾ ਭੁਲਾ ਨਾ ਤੇ ਤੇਰੇ ਤੋਂ ਮੈਂ ਮੰਗਿਆ ਤੇ ਨਾ ਸਾਡਾ ਕਰਨ ਦੀ ਲੋੜ ਆ ਤੈਨੂੰ, ਠੀਕ ਆ ਨਾ? ਤੂੰ ਆਪਦਾ ਕੰਮ ਕਰਿਆ ਕਰ ਜਾ ਕੇ।
ਜਾਂ ਪੱਠੇ ਵੱਢ ਜਾ ਕੇ, ਤੈਨੂੰ ਨਹੀਂ ਵੱਲਗਾ।
ਅਸੀਂ ਯਾਰ ਮੈਂ ਕੋਸ਼ਿਸ਼ ਕਰਾਂ, ਤੂੰ ਦੱਸ ਕੀ ਲੈਣਾ ਇਸ ਗੱਲ ਤੋਂ?
ਜਾ ਜਾ, ਤੂੰ ਨਹੀਂ ਵਾਹੀ ਕਰ ਸਕਦਾ,
ਪੱਠੇ ਵੱਢ ਇੱਥੇ, ਅੱਗੇ ਪੱਠੇ ਸਾਡੇ ਤੂੰ ਵੱਢ ਕੇ ਜਾਣਾ।
ਤੂੰ ਵਾਹੀ ਨਹੀਂ ਕਰਨੀ ਹੁੰਦੀ ਤੈਨੂੰ। ਜਾ ਜਾ ਘਰੇ ਜਾ, ਬਹਿ ਜਾ ਕੇ।
ਉਹ ਕੀ ਯਾਰ, ਤੇਰਾ ਕੀ ਖਾ ਕੇ ਆਇਆ ਤੂੰ ਅੱਜ? ਜਾ ਦਫਾ ਉਹ ਮਗਰੋਂ ਲੈ। ਕਮਾਲ ਆ। ਕੀ ਚਾਹੀਦਾ ਤੈਨੂੰ? ਕਿ ਅੱਜ ਤੂੰ ਸੁੱਕ ਕੇ ਆਇਆ ਵੀ ਮੈਂ ਲੜ ਕੇ ਹੀ ਜਾਣਾ ਘਰੇ ਹੈਂ?
ਹਾਂ।
ਤੂੰ ਲੜਨ ਆਇਆ ਮੇਰੇ ਨਾਲ?
ਹਾਂ, ਲੜਨਾ।
ਕੋਈ ਨਹੀਂ, ਅੱਜ ਨਹੀਂ ਟਾਈਮ ਹੈਗਾ, ਕੱਲ ਨੂੰ ਲੜਾਂਗੇ। ਕੰਮ ਕਰਨ ਦੇ ਸਾਨੂੰ।
ਜਾ ਜਾ ਯਾਰ ਪਰੇ।
ਉਹ ਜਾ ਜਾ, ਇੱਥੇ ਅੱਜ ਤੋਂ ਬਾਅਦ ਸਾਡੇ ਖੇਤ 'ਚ ਨਾ ਵੜੀ ਮੇਰੇ 'ਚ, ਠੀਕ ਆ ਨਾ?
ਕਿੱਥੇ ਮੱਥਾ ਲਾ ਲਿਆ ਇਹਨਾਂ
ਹਾਂ, ਲਾ ਲਿਆ ਮੱਥਾ ਇੱਥੇ ਤੂੰ। ਆ ਗਾਲਾਂ ਇਹ ਕਿਵੇਂ ਕੱਢਦਾ ਹੈ ਨਾ?
ਦਿਮਾਗ ਖਰਾਬ
ਗਾਲਾਂ ਕਿਵੇਂ ਕੱਢਦਾ ਹੈ ਨਾ?
ਦਿਮਾਗ ਖਰਾਬ ਕਰਤਾ ਠੰਡ ਨਾਲ।
ਨਹੀਂ ਤੇ ਗਾਲਾਂ ਕਿਵੇਂ ਕੱਢਦਾ ਹੈ ਨਾ ਤੂੰ? ਹੈਂ, ਗਾਲਾਂ ਕਿਵੇਂ?
ਠੰਡ ਅੱਗੇ ਇੰਨੀ ਬਹੁਤ ਆ।